ਸੁਖਬੀਰ ਬਾਦਲ ਨੂੰ ਪ੍ਰਧਾਨ ਬਣ ਗਏ ਨੇ, ਤੁਸੀਂ ਸਵੀਕਾਰ ਕਰਦੇ ਹੋ?
ਦੇਖੋ, ਸੁਖਬੀਰ ਉਹਨਾਂ ਨੇ ਜੋ ਜਿਸ ਪ੍ਰਕਿਰਿਆ ਨਾਲ ਉਹ ਪ੍ਰਧਾਨ ਬਣੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੀ ਪ੍ਰਵਾਨ ਨਹੀਂ ਹੈ ਤੇ ਸਾਨੂੰ ਕਿੱਥੋਂ ਪ੍ਰਵਾਨ ਹੋ ਸਕਦੀ ਹੈ? ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਹਾਂ। ਭਰਤੀ ਕਮੇਟੀ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਬਣੀ ਹੈ ਔਰ ਜੋ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਦੀ ਉਲੰਘਣਾ ਕਰਦੇ ਨੇ, ਉਹ ਸਾਨੂੰ ਕਿਵੇਂ ਪ੍ਰਵਾਨ ਹੋ ਸਕਦੀ ਹੈ?
ਤੁਸੀਂ ਕਹਿ ਰਹੇ ਹੋ ਕਿ ਅਸੀਂ ਹਰ ਇੱਕ ਚੀਜ਼ ਦੀ ਪਾਲਣਾ ਕਰਦੇ ਹਾਂ, ਪਰੰਤੂ ਉੱਥੇ ਅਕਾਲ ਤਖਤ ਸਾਹਿਬ ਵੱਲੋਂ ਇਹ ਵੀ ਹੁਕਮ ਹੋਇਆ ਸੀ ਕਿ ਤੁਸੀਂ ਆਪਣੇ ਚੁੱਲ੍ਹੇ ਸਮੇਟ ਲਓ। ਉਹਨਾਂ ਨੇ ਵਡਾਲਾ ਸਾਹਿਬ ਨੂੰ ਕਿਹਾ ਸੀ ਕਿ ਤੁਹਾਨੂੰ ਅਸੀਂ ਵੱਡੀ ਜ਼ਿੰਮੇਵਾਰੀ ਦਿੰਨੇ ਆ, ਪਰੰਤੂ ਉਹ ਨਕਾਰੀ ਗਈ। ਕੀ ਚੁੱਲ੍ਹੇ ਸਮੇਟੇ ਜਾਣਗੇ ਜਲਦ?
ਉਹਨਾਂ ਨੇ ਤਾਂ ਸਮੇਟ ਹੀ ਲਿਆ। ਉਹਨਾਂ ਦਾ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਤਾਂ ਭਰਤੀ ਕਮੇਟੀ ਦੀ ਅਗਵਾਈ 'ਚ ਕੰਮ ਕਰ ਰਹੇ ਨੇ ਸਾਰੇ। ਸੋ ਉਹਨਾਂ ਨੂੰ ਵੀ ਸਮੇਟ ਕੇ ਇਸ ਚੀਜ਼ ਨੂੰ ਮੰਨਣਾ ਚਾਹੀਦਾ ਸੀ। ਦੇਖੋ, ਜਿੰਨਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਕਰਾਂਗੇ, ਓਨਾ ਹੀ ਕਿਸੇ ਵਿਅਕਤੀ ਨੂੰ ਸਤਿਕਾਰ ਆ ਜਿਹੜਾ ਵਧੂਗਾ। ਜੇ ਉਹ ਤੋਂ ਮੁਨਕਰ ਹੋਏ ਨੇ ਤਾਂ ਉਹਦਾ ਖਮਿਆਜ਼ਾ ਵੀ ਉਹਨਾਂ ਨੂੰ ਭੁਗਤਣਾ ਪਊਗਾ।
ਮੰਨ ਲਓ ਜੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਆਓ ਇਕੱਠੇ ਹੋਈਏ, ਹੁਣ ਪੰਥ ਨੂੰ ਬਚਾਉਣ ਦੀ ਲੋੜ ਆ ਤੇ ਆਓ ਪੰਥਕ ਮਸਲੇ ਹੱਲ ਕਰਦੇ ਆ, ਫਿਰ ਤੁਸੀਂ ਇਕੱਠ ਕਰੋਗੇ, ਉਹਨਾਂ ਦੇ ਨਾਲ ਰਲੋਗੇ?
ਦੇਖੋ, ਬੇਨਤੀ ਇਹ ਹੈ ਜੀ ਬੀਬਾ ਜੀ, ਸਵਾਲ ਸਭ ਤੋਂ ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਦੀ ਗੱਲ ਹੈ। ਜਦੋਂ ਹੁਕਮਨਾਮਾ ਸਾਹਿਬ ਨੂੰ ਇਨ ਬਿਨ ਮੰਨਣ ਦੀ, ਪਾਲਣਾ ਕਰਨ ਦੀ ਗੱਲ ਹੈ, ਜਦੋਂ ਉਹਦੇ ਉਸ ਗੱਲ 'ਤੇ ਹੀ ਨਹੀਂ, ਉਹ ਉਸ ਗੱਲ ਤੋਂ ਹੀ ਮੁਨਕਰ ਨੇ, ਤਾਂ ਉਹ ਕਿਸ ਤਰ੍ਹਾਂ ਉਸ ਗੱਲ 'ਤੇ ਆ ਸਕਦੇ ਨੇ? ਇਸ ਕਰਕੇ ਅਕਾਲੀ ਦਲ ਆਪਦੇ ਏਜੰਡੇ ਤੋਂ, ਆਪਦੀਆਂ ਲੀਹਾਂ ਤੋਂ ਉਹ ਬਹੁਤ ਦੂਰ ਲੈ ਗਏ। ਅਕਾਲੀ ਦਲ ਜਿਹੜੇ ਮਕਸਦ ਲਈ ਬਣਿਆ ਸੀ, ਪੰਥ, ਪੰਜਾਬ ਔਰ ਸਾਡੇ ਗੁਰੂ ਘਰਾਂ ਦੀ ਰਾਖੀ ਲਈ, ਉਹਨਾਂ ਸੰਸਥਾਵਾਂ ਦੀ ਰਾਖੀ ਲਈ, ਸੰਸਥਾਵਾਂ ਹੀ ਉਹਨਾਂ ਵੱਲੋਂ ਡੈਮੇਜ ਕੀਤੀਆਂ ਜਾ ਰਹੀਆਂ। ਵਿਸਾਖੀ ਦੀ ਸਟੇਜ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬਾਰੇ ਕਿੰਨੀਆਂ ਭੱਦੀਆਂ ਸ਼ਬਦਾਵਲੀ ਬੋਲੀ ਗਈ ਔਰ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਆਗੂ ਜਾਂ ਉਸ ਪਾਸਿਓਂ ਨਾ ਪ੍ਰਧਾਨ ਸਾਹਿਬ ਨਾ ਕੋਈ ਹੋਰ, ਇੱਕ ਨੇ ਵੀ ਕਿਸੇ ਨੇ ਉਸ ਚੀਜ਼ ਦੀ ਨਿੰਦਿਆ ਨਹੀਂ ਕੀਤੀ। ਔਰ ਅੱਜ ਸਾਨੂੰ ਯਾਦ ਆਉਂਦੀ ਹੈ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਕੋਈ ਪੰਥਕ ਆਗੂ ਅੱਜ ਜਿਉਂਦੇ ਹੁੰਦੇ, ਉਹ ਹੁੰਦੇ ਤਾਂ ਅੱਜ ਸ਼ਾਇਦ ਮੇਰਾ ਖਿਆਲ ਆ ਇੰਨੀ ਕੋਈ ਜ਼ਰੂਰਤ ਨਹੀਂ ਸੀ ਪੈਂਦੀ ਅਕਾਲੀ ਦਲ ਦੇ ਕਿਸੇ ਬੰਦੇ ਦੀ ਕਹਿਣ ਦੀ ਕਿ ਅਸੀਂ ਸਾਡੀਆਂ ਸੰਸਥਾਵਾਂ ਬਾਰੇ ਇਸ ਕਿਸਮ ਦੇ ਲਫ਼ਜ਼ ਬੋਲੇ। ਸੋ ਜੇ ਅਕਾਲੀ ਦਲ ਤੇ ਐਸਜੀਪੀਸੀ ਹੀ ਸਾਡੀਆਂ ਸੰਸਥਾਵਾਂ ਦਾ ਘਾਣ ਕਰਨ ਲੱਗ ਜਾਣਗੇ, ਫਿਰ ਰਾਖੀ ਕੌਣ ਕਰੂਗਾ? ਫਿਰ ਕੌਮ ਹੀ ਕਰੂਗੀ, ਸਾਨੂੰ ਸੰਗਤ ਨੂੰ ਉੱਠਣਾ ਪਊਗਾ ਨਾ। ਉਸ ਭਾਵਨਾ ਨਾਲ ਲੋਕ ਉੱਠ ਰਹੇ ਨੇ।
ਜੀ, ਬਾਦਲ ਧੜਾ ਤਾਂ ਲਗਾਤਾਰ ਤੁਹਾਡੇ ਤੇ ਵੀ ਇਲਜ਼ਾਮ ਲਗਾ ਰਿਹਾ, ਕਹਿੰਦੇ ਕਿ ਵੀ ਇਹਨਾਂ ਦੇ ਇਹ ਤਾਂ ਬੀਜੇਪੀ ਦੇ ਨਾਲ ਰਲੇ ਹੋਏ ਨੇ ਕਹਿੰਦੇ।
ਮੇਰੀ ਬੇਨਤੀ ਸੁਣੋ, ਸਾਡਾ ਤਾਂ ਤੁਸੀਂ ਗੱਲ ਸੁਣੋ, ਕੋਈ ਵੀ ਟਰੈਕ ਰਿਕਾਰਡ, ਤੁਹਾਨੂੰ ਵੀ ਮੈਂ ਸਵਾਲ ਕਰਦਾ ਵੀ ਤੁਸੀਂ ਸਾਨੂੰ ਐਜ਼ ਜਰਨਲਿਸਟ ਸਵਾਲ ਕਰ ਰਹੇ ਹੋ ਨਾ, ਤੁਸੀਂ ਸਾਨੂੰ ਦੱਸੋ ਕੋਈ ਇੱਕ ਸਾਡੀ ਮੀਟਿੰਗ, ਸਾਡੀ ਕੋਈ ਸਾਂਝ, ਸਾਡਾ ਕੋਈ ਪਿਛਲਾ ਰਿਕਾਰਡ ਬੀਜੇਪੀ ਨਾਲ ਕੋਈ ਦਿਖਾਓ ਤਾਂ ਸਹੀ। ਉਹਨਾਂ ਕੋਲ ਤਾਂ ਇੱਕ ਪੁਆਇੰਟ ਲੱਭਿਆ ਹੋਇਆ, ਪਹਿਲਾਂ ਜਦੋਂ ਹੁੰਦੇ ਸੀ ਪਹਿਲਾਂ ਆਪਾਂ ਕਾਂਗਰਸ ਨੂੰ ਤੇ ਹੁਣ ਆਪਾਂ ਸੈਂਟਰ 'ਚ ਬੀਜੇਪੀ ਨੂੰ, ਤੇ ਜੇ ਅੱਜ ਬੀਜੇਪੀ ਮਾੜੀ ਜਿਹੀ ਹਾਕ ਮਾਰ ਲਵੇ ਵੀ ਸਾਡੇ ਨਾਲ ਸਮਝੌਤਾ ਕਰ ਲਓ, ਜਦ ਹੀ ਤਿਆਰ ਨੇ।
2027 ਚ ਕਿਤੇ ਨਾ ਕਿਤੇ ਜੇ ਬੀਜੇਪੀ ਕਹਿੰਦੀ ਹੈ ਸਮਝੌਤਾ ਹੋ ਸਕਦਾ।
ਸਾਡਾ ਨਹੀਂ, ਉਹਨਾਂ ਦੀ ਗੱਲ ਕਰਦਾ ਮੈਂ।
ਜੀ ਜੀ, ਬਾਦਲ ਧੜਾ।
ਉਹ ਤਾਂ ਹੁਣ ਵੀ ਤਿਆਰ ਹੀ ਹੋਣਗੇ ਜੀ। ਉਹ ਕਿਹੜਾ, ਉਹ ਤਾਂ ਸੱਤਾ ਦਾ ਸਮਝੌਤਾ ਕਰਨਾ। ਸਾਡਾ ਜੇ ਕਿਸੇ ਨਾਲ ਗੱਲ ਚੱਲਣੀ ਹੈ, ਸਾਡੀ ਅਸੂਲਾਂ ਦੀ, ਸਿਧਾਂਤਾਂ ਦੀ ਔਰ ਏਜੰਡੇ ਦੀ, ਪੰਥਕ ਏਜੰਡੇ ਦੀ ਗੱਲ ਅਸੀਂ ਕਰਨੀ ਆ। ਸਾਡਾ ਕੋਈ ਸੱਤਾ ਦਾ ਸਮਝੌਤਾ ਨਹੀਂ ਅਸੀਂ ਕਿਸੇ ਨਾਲ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਬਾਦਲ ਧੜੇ ਤੋਂ ਇਲਾਵਾ ਬਾਗੀ ਧੜਾ ਵੀ ਮੀਟਿੰਗ ਕਰ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਐਸਜੀਪੀਸੀ ਦਫ਼ਤਰ ਦੇ ਵਿੱਚ ਇਹ ਮੀਟਿੰਗ ਸੀ, ਪਰ ਉਹਨਾਂ ਨੂੰ ਜਾਣ ਦੀ ਅੱਗੇ ਇਜਾਜ਼ਤ ਨਹੀਂ ਦਿੱਤੀ ਗਈ। ਕਿਉਂ ਨਹੀਂ ਦਿੱਤੀ ਗਈ, ਉਸ ਦੇ ਪਿੱਛੇ ਕੀ ਕਾਰਨ ਨੇ, ਉਹ ਵੀ ਆਪਾਂ ਪੁੱਛਾਂਗੇ। ਪਰੰਤੂ ਅੱਜ ਸਾਡੇ ਨਾਲ ਇਕਬਾਲ ਸਿੰਘ ਝੁੰਦਾ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ, ਅੱਜ ਜੋ ਮੀਟਿੰਗ ਰੱਖੀ ਗਈ ਸੀ ਉਸ ਦਾ ਮੁੱਖ ਏਜੰਡਾ ਕੀ ਹੈ?
ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਜੀ ਭਰਤੀ ਪ੍ਰਕਿਰਿਆ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਕਮੇਟੀ ਦੀ ਅਗਵਾਈ 'ਚ ਕੀਤੀ ਜਾ ਰਹੀ ਹੈ, ਦਿਸ਼ਾ ਨਿਰਦੇਸ਼ ਤੇ ਹੋ ਰਹੀ ਹੈ, ਉਸ ਦੀ ਸਮੀਖਿਆ ਕਰਨਾ, ਕਾਪੀਆਂ ਵੰਡਣੀਆਂ, ਕੁਛ ਜਿਹੜੀਆਂ ਵੰਡੀਆਂ ਗਈਆਂ ਤਾਂ ਉਹਦੀ ਭਰਤੀ ਕਿੰਨੀ ਕੁ ਹੋ ਗਈ, ਉਹਨੂੰ ਸਾਰਾ ਰੂਪਰੇਖਾ ਨੂੰ ਸਮਝਣਾ ਔਰ ਜਾਣਨਾ ਸੀ ਮੁੱਖ ਰੂਪ ਵਿੱਚ। ਔਰ ਦੂਸਰਾ 10 ਮਈ ਨੂੰ ਇੱਕ ਜ਼ਿਲ੍ਹਾ ਪੱਧਰੀ ਜਿਹੜੀ ਹੈ ਵੱਡੀ ਮੀਟਿੰਗ ਜਿਹੜੀ ਉਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਕੀਤੀ ਜਾਊਗੀ, ਉਹਦੀਆਂ ਤਿਆਰੀਆਂ, ਉਹਦੀ ਡੇਟ ਔਰ ਉਹਨਾਂ ਚੀਜ਼ਾਂ ਦੀ ਪ੍ਰਕਿਰਿਆ ਨੂੰ ਸਾਰੇ ਲੀਡਰਸ਼ਿਪ ਨਾਲ ਸਹਿਮਤੀ ਬਣਾ ਕੇ ਉਹ ਪ੍ਰੋਗਰਾਮ ਨੇ ਜਿਹੜੇ ਉਲੀਕੇ ਗਏ ਨੇ।
ਜੀ, ਜੋ ਆਉਣ ਵਾਲੀ ਮੀਟਿੰਗ ਹੋਊਗੀ ਉਹਦੇ ਵਿੱਚ ਖਾਸ ਏਜੰਡਾ ਜਾਂ ਪਾਰਟੀ ਦਾ ਅਨਾਉਂਸ ਹੋ ਸਕਦਾ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਤੁਹਾਨੂੰ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਬਾਦਲ ਧੜੇ ਤੋਂ ਬਾਅਦ ਬਾਗੀ ਧੜਾ, ਬਾਗੀ ਧੜੇ ਨੂੰ ਲੈ ਕੇ ਕਾਫੀ ਇਲਜ਼ਾਮ ਤੱਕ ਲਗਾਏ ਜਾ ਰਹੇ ਹੁੰਦੇ ਨੇ, ਤੇ ਹੁਣ ਕਿ ਜਿਹੜੀ ਹੁਣ ਮੀਟਿੰਗ ਹੋਊਗੀ ਉਸ ਦੇ ਵਿੱਚ ਕੋਈ ਪਾਰਟੀ ਦਾ ਨਾਮ ਅਨਾਉਂਸ ਹੋ ਸਕਦਾ ਜੀ?
ਪਹਿਲੀ ਗੱਲ ਤਾਂ ਬੀਬਾ ਜੀ, ਬਾਗੀ ਧੜੇ ਦਾ ਲਫ਼ਜ਼ ਤਾਂ ਉਹਨਾਂ ਨੇ ਬਣਾਇਆ ਹੋਇਆ, ਕੋਈ ਬਾਗੀ ਧੜਾ ਨਹੀਂ, ਇਹ ਧੜਾ ਵੀ ਨਹੀਂ ਹੈ। ਇਹ ਉਹ ਲੋਕ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਸਾਹਿਬ ਜਾਰੀ ਹੋਏ ਉਸ ਦੀ ਪੰਜ ਮੈਂਬਰੀ ਕਮੇਟੀ ਉਹਦੇ 'ਤੇ ਕੰਮ ਕਰ ਰਹੀ ਹੈ ਔਰ ਉਸ ਦੇ ਤਹਿਤ ਹੀ ਇਹ ਸਾਰੇ ਨੇ ਜਿਹੜੇ ਪ੍ਰੋਗਰਾਮ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਹੋ ਰਹੇ ਨੇ। ਸੋ ਇਸ ਕਰਕੇ ਇਹ ਕੋਈ ਬਾਗੀ ਵਾਲਾ ਤਾਂ ਮਸਲਾ ਹੀ ਕੋਈ ਨਹੀਂ ਹੈ। ਅਸੀਂ ਤਾਂ ਸਾਰੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਹਾਂ ਔਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਖੜ੍ਹਾ ਕਰਨ ਲਈ, ਪੰਥਕ ਲੀਹਾਂ 'ਤੇ ਖੜ੍ਹਾ ਕਰਨ ਲਈ, ਜਿਹੜੀਆਂ ਪੰਥਕ ਸਫਾਂ ਤੋਂ ਅਕਾਲੀ ਦਲ ਬਹੁਤ ਦੂਰ ਚਲਿਆ ਗਿਆ, ਜਿਹੜੇ ਲੋਕ ਅਕਾਲੀ ਦਲ ਨੂੰ ਖਾਸ ਤੌਰ 'ਤੇ ਸਿੱਖ ਕੌਮ ਔਰ ਪੰਜਾਬੀ ਲੋਕ ਮੰਨਣੋਂ ਹੀ ਹਟ ਗਏ, ਉਹਨੂੰ ਆਪਦੇ ਵਾਪਸ ਏਜੰਡਾ ਦੇ ਕੇ ਸਹੀ ਲਾਈਨ 'ਤੇ ਲਿਆ ਕੇ ਇੱਕ ਉਸ ਕਿਸਮ ਦੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਕਰਨੀ ਹੈ ਜਿਹਦੇ 'ਤੇ ਲੋਕ ਮਾਣ ਕਰ ਸਕਣ ਔਰ ਜਿਹੜਾ ਕੌਮ ਦੀ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਣ।
ਜੀ, ਸੁਖਬੀਰ ਬਾਦਲ ਨੂੰ ਪ੍ਰਧਾਨ ਬਣ ਗਏ ਨੇ, ਤੁਸੀਂ ਸਵੀਕਾਰ ਕਰਦੇ ਹੋ?
ਦੇਖੋ, ਸੁਖਬੀਰ ਉਹਨਾਂ ਨੇ ਜੋ ਜਿਸ ਪ੍ਰਕਿਰਿਆ ਨਾਲ ਉਹ ਪ੍ਰਧਾਨ ਬਣੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੀ ਪ੍ਰਵਾਨ ਨਹੀਂ ਹੈ ਤੇ ਸਾਨੂੰ ਕਿੱਥੋਂ ਪ੍ਰਵਾਨ ਹੋ ਸਕਦੀ ਹੈ? ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਹਾਂ। ਭਰਤੀ ਕਮੇਟੀ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਬਣੀ ਹੈ ਔਰ ਜੋ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਦੀ ਉਲੰਘਣਾ ਕਰਦੇ ਨੇ, ਉਹ ਸਾਨੂੰ ਕਿਵੇਂ ਪ੍ਰਵਾਨ ਹੋ ਸਕਦਾ?
ਤੁਸੀਂ ਕਹਿ ਰਹੇ ਹੋ ਕਿ ਅਸੀਂ ਹਰ ਇੱਕ ਚੀਜ਼ ਦੀ ਪਾਲਣਾ ਕਰਦੇ ਹਾਂ, ਪਰੰਤੂ ਉੱਥੇ ਅਕਾਲ ਤਖਤ ਸਾਹਿਬ ਵੱਲੋਂ ਇਹ ਵੀ ਹੁਕਮ ਹੋਇਆ ਸੀ ਕਿ ਤੁਸੀਂ ਆਪਣੇ ਚੁੱਲ੍ਹੇ ਸਮੇਟ ਲਓ। ਉਹਨਾਂ ਨੇ ਵਡਾਲਾ ਸਾਹਿਬ ਨੂੰ ਕਿਹਾ ਸੀ ਕਿ ਤੁਹਾਨੂੰ ਅਸੀਂ ਵੱਡੀ ਜ਼ਿੰਮੇਵਾਰੀ ਦਿੰਨੇ ਆ, ਪਰੰਤੂ ਉਹ ਨਕਾਰੀ ਗਈ। ਕੀ ਚੁੱਲ੍ਹੇ ਸਮੇਟੇ ਜਾਣਗੇ ਜਲਦ?
ਉਹਨਾਂ ਨੇ ਤਾਂ ਸਮੇਟ ਹੀ ਲਿਆ। ਉਹਨਾਂ ਦਾ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਉਹ ਤਾਂ ਭਰਤੀ ਕਮੇਟੀ ਦੀ ਅਗਵਾਈ 'ਚ ਕੰਮ ਕਰ ਰਹੇ ਨੇ ਸਾਰੇ।
ਸੋ ਉਹਨਾਂ ਨੂੰ ਵੀ ਸਮੇਟ ਕੇ ਇਸ ਚੀਜ਼ ਨੂੰ ਮੰਨਣਾ ਚਾਹੀਦਾ ਸੀ। ਦੇਖੋ, ਜਿੰਨਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਕਰਾਂਗੇ, ਓਨਾ ਹੀ ਕਿਸੇ ਵਿਅਕਤੀ ਨੂੰ ਸਤਿਕਾਰ ਆ ਜਿਹੜਾ ਵਧੂਗਾ। ਜੇ ਉਹ ਤੋਂ ਮੁਨਕਰ ਹੋਏ ਨੇ ਤਾਂ ਉਹਦਾ ਖਮਿਆਜ਼ਾ ਵੀ ਉਹਨਾਂ ਨੂੰ ਭੁਗਤਣਾ ਪਊਗਾ।
ਮੰਨ ਲਓ ਜੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਆਓ ਇਕੱਠੇ ਹੋਈਏ, ਹੁਣ ਪੰਥ ਨੂੰ ਬਚਾਉਣ ਦੀ ਲੋੜ ਆ ਤੇ ਆਓ ਪੰਥਕ ਮਸਲੇ ਹੱਲ ਕਰਦੇ ਆ, ਫਿਰ ਤੁਸੀਂ ਇਕੱਠ ਕਰੋਗੇ, ਉਹਨਾਂ ਦੇ ਨਾਲ ਰਲੋਗੇ?
ਦੇਖੋ, ਬੇਨਤੀ ਇਹ ਹੈ ਜੀ ਬੀਬਾ ਜੀ, ਸਵਾਲ ਸਭ ਤੋਂ ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਦੀ ਗੱਲ ਹੈ। ਜਦੋਂ ਹੁਕਮਨਾਮਾ ਸਾਹਿਬ ਨੂੰ ਇਨ ਬਿਨ ਮੰਨਣ ਦੀ, ਪਾਲਣਾ ਕਰਨ ਦੀ ਗੱਲ ਹੈ, ਜਦੋਂ ਉਹਦੇ ਉਸ ਗੱਲ ਤੇ ਹੀ ਨਹੀਂ, ਉਹ ਉਸ ਗੱਲ ਤੋਂ ਹੀ ਮੁਨਕਰ ਨੇ, ਤਾਂ ਉਹ ਕਿਸ ਤਰ੍ਹਾਂ ਉਸ ਗੱਲ ਤੇ ਆ ਸਕਦੇ ਨੇ? ਇਸ ਕਰਕੇ ਅਕਾਲੀ ਦਲ ਆਪਦੇ ਏਜੰਡੇ ਤੋਂ, ਆਪਦੀਆਂ ਲੀਹਾਂ ਤੋਂ ਉਹ ਬਹੁਤ ਦੂਰ ਲੈ ਗਏ। ਅਕਾਲੀ ਦਲ ਜਿਹੜੇ ਮਕਸਦ ਲਈ ਬਣਿਆ ਸੀ, ਪੰਥ, ਪੰਜਾਬ ਔਰ ਸਾਡੇ ਗੁਰੂ ਘਰਾਂ ਦੀ ਰਾਖੀ ਲਈ, ਉਹਨਾਂ ਸੰਸਥਾਵਾਂ ਦੀ ਰਾਖੀ ਲਈ, ਸੰਸਥਾਵਾਂ ਹੀ ਉਹਨਾਂ ਵੱਲੋਂ ਡੈਮੇਜ ਕੀਤੀਆਂ ਜਾ ਰਹੀਆਂ। ਤੁਸੀਂ ਹੈਰਾਨੀ ਦੀ ਗੱਲ ਹੈ ਕਿ ਸ਼੍ਰੀ ਵਿਸਾਖੀ ਦੀ ਸਟੇਜ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬਾਰੇ ਕਿੰਨੀਆਂ ਭੱਦੀਆਂ ਸ਼ਬਦਾਵਲੀ ਬੋਲੀ ਗਈ ਔਰ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਆਗੂ ਜਾਂ ਉਸ ਪਾਸਿਓਂ ਨਾ ਪ੍ਰਧਾਨ ਸਾਹਿਬ ਨਾ ਕੋਈ ਹੋਰ, ਇੱਕ ਨੇ ਵੀ ਕਿਸੇ ਨੇ ਉਸ ਚੀਜ਼ ਦੀ ਨਿੰਦਿਆ ਨਹੀਂ ਕੀਤੀ। ਔਰ ਅੱਜ ਸਾਨੂੰ ਯਾਦ ਆਉਂਦੀ ਹੈ ਕਿ ਜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਕੋਈ ਪੰਥਕ ਆਗੂ ਅੱਜ ਜਿਉਂਦੇ ਹੁੰਦੇ, ਉਹ ਹੁੰਦੇ ਤਾਂ ਅੱਜ ਸ਼ਾਇਦ ਮੇਰਾ ਖਿਆਲ ਆ ਇੰਨੀ ਕੋਈ ਜ਼ਰੂਰਤ ਨਹੀਂ ਸੀ ਪੈਂਦੀ ਅਕਾਲੀ ਦਲ ਦੇ ਕਿਸੇ ਬੰਦੇ ਦੀ ਕਹਿਣ ਦੀ ਕਿ ਅਸੀਂ ਸਾਡੀਆਂ ਸੰਸਥਾਵਾਂ ਬਾਰੇ ਇਸ ਕਿਸਮ ਦੇ ਲਫ਼ਜ਼ ਬੋਲਣ। ਸੋ ਜੇ ਅਕਾਲੀ ਦਲ ਤੇ ਐਸਜੀਪੀਸੀ ਹੀ ਸਾਡੀਆਂ ਸੰਸਥਾਵਾਂ ਦਾ ਘਾਣ ਕਰਨ ਲੱਗ ਜਾਣਗੇ, ਫਿਰ ਰਾਖੀ ਕੌਣ ਕਰੂਗਾ? ਫਿਰ ਕੌਮ ਹੀ ਕਰੂਗੀ, ਸਾਨੂੰ ਸੰਗਤ ਨੂੰ ਉੱਠਣਾ ਪਊਗਾ ਨਾ। ਉਸ ਭਾਵਨਾ ਨਾਲ ਲੋਕ ਉੱਠ ਰਹੇ ਨੇ।
ਜੀ, ਬਾਦਲ ਧੜਾ ਤਾਂ ਲਗਾਤਾਰ ਤੁਹਾਡੇ ਤੇ ਵੀ ਇਲਜ਼ਾਮ ਲਗਾ ਰਿਹਾ, ਕਹਿੰਦੇ ਕਿ ਵੀ ਇਹਨਾਂ ਦੇ ਇਹ ਤਾਂ ਬੀਜੇਪੀ ਦੇ ਨਾਲ ਰਲੇ ਹੋਏ ਨੇ ਕਹਿੰਦੇ।
ਮੇਰੀ ਬੇਨਤੀ ਸੁਣੋ, ਸਾਡਾ ਤਾਂ ਤੁਸੀਂ ਗੱਲ ਸੁਣੋ, ਕੋਈ ਵੀ ਟਰੈਕ ਰਿਕਾਰਡ, ਤੁਹਾਨੂੰ ਵੀ ਮੈਂ ਸਵਾਲ ਕਰਦਾ ਵੀ ਤੁਸੀਂ ਸਾਨੂੰ ਐਜ਼ ਜਰਨਲਿਸਟ ਸਵਾਲ ਕਰ ਰਹੇ ਹੋ ਨਾ, ਤੁਸੀਂ ਸਾਨੂੰ ਦੱਸੋ ਕੋਈ ਇੱਕ ਸਾਡੀ ਮੀਟਿੰਗ, ਸਾਡੀ ਕੋਈ ਸਾਂਝ, ਸਾਡਾ ਕੋਈ ਪਿਛਲਾ ਰਿਕਾਰਡ ਬੀਜੇਪੀ ਨਾਲ ਕੋਈ ਦਿਖਾਓ ਤਾਂ ਸਹੀ। ਉਹਨਾਂ ਕੋਲ ਤਾਂ ਇੱਕ ਪੁਆਇੰਟ ਲੱਭਿਆ ਹੋਇਆ, ਪਹਿਲਾਂ ਜਦੋਂ ਹੁੰਦੇ ਸੀ, ਪਹਿਲਾਂ ਆਪਾਂ ਕਾਂਗਰਸ ਨੂੰ ਤੇ ਹੁਣ ਆਪਾਂ ਸੈਂਟਰ 'ਚ ਬੀਜੇਪੀ ਨੂੰ, ਤੇ ਜੇ ਅੱਜ ਬੀਜੇਪੀ ਮਾੜੀ ਜਿਹੀ ਹਾਕ ਮਾਰ ਲਵੇ ਵੀ ਸਾਡੇ ਨਾਲ ਸਮਝੌਤਾ ਕਰ ਲਓ, ਜਦ ਹੀ ਤਿਆਰ ਨੇ ਉਹ।
ਮਤਲਬ 2027 ਚ ਕਿਤੇ ਨਾ ਕਿਤੇ ਜੇ ਬੀਜੇਪੀ ਕਹਿੰਦੀ ਹੈ ਸਮਝੌਤਾ ਹੋ ਸਕਦਾ?
ਸਾਡਾ ਨਹੀਂ, ਉਹਨਾਂ ਦੀ ਗੱਲ ਕਰਦਾ ਮੈਂ।
ਜੀ ਜੀ, ਬਾਦਲ ਧੜੇ।
ਉਹ ਤਾਂ ਹੁਣ ਵੀ ਤਿਆਰ ਹੀ ਹੋਣਗੇ ਜੀ। ਉਹ ਕਿਹੜਾ, ਉਹ ਤਾਂ ਸੱਤਾ ਦਾ ਸਮਝੌਤਾ ਕਰਨਾ। ਸਾਡਾ ਜੇ ਕਿਸੇ ਨਾਲ ਗੱਲ ਚੱਲਣੀ ਹੈ, ਸਾਡੀ ਅਸੂਲਾਂ ਦੀ, ਸਿਧਾਂਤਾਂ ਦੀ ਔਰ ਏਜੰਡੇ ਦੀ, ਪੰਥਕ ਏਜੰਡੇ ਦੀ ਗੱਲ ਅਸੀਂ ਕਰਨੀ ਆ। ਸਾਡਾ ਕੋਈ ਸੱਤਾ ਦਾ ਸਮਝੌਤਾ ਨਹੀਂ ਅਸੀਂ ਕਿਸੇ ਨਾਲ ਕਰਨਾ।
ਨਵੇਂ ਜਥੇਦਾਰ ਨੂੰ ਸਵੀਕਾਰ ਕਰਦੇ ਹੋ ਜਾਂ ਪੁਰਾਣੇ ਜਥੇਦਾਰ ਉਹਨਾਂ ਨੂੰ ਬਹਾਲ ਕਰਾਉਣਾ?
ਦੇਖੋ, ਜਥੇਦਾਰ ਸਾਹਿਬ ਕੌਣ ਨੇ ਇਸ ਗੱਲ ਦਾ ਸਵਾਲ ਨਹੀਂ ਹੈ। ਸਵਾਲ ਇਹ ਹੈ ਕਿ ਜਥੇਦਾਰ ਸਾਹਿਬਾਨ ਨੂੰ ਲਾਉਣ ਔਰ ਲਾਹੁਣ ਦੀ ਜਿਹੜੇ ਵਿਧੀ ਵਿਧਾਨ ਹੈ, ਉਹ ਵਿਧੀ ਵਿਧਾਨ ਤੇ ਬਹੁਤ ਡੂੰਘੀ ਚਰਚਾ ਕੌਮ ਵਿੱਚ ਕਰਨ ਦੀ ਲੋੜ ਹੈ। ਅੱਜ ਅਸੀਂ ਉਸ ਗੱਲ ਤੋਂ ਬਹੁਤ ਪਿੱਛੇ ਚਲੇ ਗਏ। ਅਸੀਂ ਕਿਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਲਾਹਿਆ ਜਾ ਰਿਹਾ ਔਰ ਕਿਵੇਂ ਲਾਇਆ ਜਾ ਰਿਹਾ, ਇਹ ਪੰਥ ਪ੍ਰਵਾਨਿਤ ਪ੍ਰਕਿਰਿਆ ਨਹੀਂ ਰਹੀ, ਜਿਸ ਕਰਕੇ ਪੰਥ ਵਿੱਚ ਰੋਸ ਹੈ। ਸੋ ਇਸ ਕਰਕੇ ਕਿਸੇ ਵੀ ਜਥੇਦਾਰ ਸਾਹਿਬਾਨ ਨੂੰ ਸੇਵਾ ਮੁਕਤ ਕਰਨਾ ਜਾਂ ਜਥੇਦਾਰ ਸਾਹਿਬ ਨੂੰ ਲਾਉਣਾ, ਉਹ ਵਿਧੀ ਹੈ ਜਿਹੜੀ ਉਹ ਪੰਥ ਪ੍ਰਵਾਨਿਤ ਹੋਣੀ ਚਾਹੀਦੀ ਹੈ। ਔਰ ਅਸੀਂ ਇਸ ਗੱਲ ਦਾ ਭਰੋਸਾ ਦਿਵਾਉਂਦੇ ਹਾਂ ਕਿ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਵੇਂ ਰੂਪ ਵਿੱਚ ਹੁੰਦੀਆਂ ਨੇ, ਇੱਕ ਪੰਥ ਪ੍ਰਵਾਨਿਤ ਪ੍ਰੋਗਰਾਮ ਆ ਜਿਹੜਾ ਜਥੇਦਾਰ ਸਾਹਿਬਾਨ ਨੂੰ ਲਾਹੁਣ ਦਾ, ਲਾਉਣ ਦਾ, ਉਹਨਾਂ ਨੂੰ ਸੇਵਾ ਮੁਕਤ ਕਰਨ ਦਾ, ਉਹ ਪ੍ਰੋਪਰ ਵਿਧੀ ਵਿਧਾਨ ਬਣੂਗਾ ਜਿਹੜਾ ਪੰਥ ਪ੍ਰਵਾਨਿਤ ਹੋਊਗਾ। ਇਹ ਕੋਈ ਇਕੱਲੇ ਪੰਜਾਬ ਦੇ ਜਾਂ ਐਸਜੀਪੀਸੀ ਦੇ ਸਿੱਖਾਂ ਦਾ ਮਸਲਾ ਨਹੀਂ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਮੁੱਚੇ ਸੰਸਾਰ ਦੇ ਸਿੱਖਾਂ ਦੇ ਜਥੇਦਾਰ ਨੇ। ਉਹ ਕੈਨੇਡਾ, ਅਮਰੀਕਾ 'ਚ ਬੈਠਿਆਂ ਦੇ ਵੀ ਜਥੇਦਾਰ ਨੇ। ਉਹ ਦਿੱਲੀ, ਹਰਿਆਣਾ, ਤਾਮਿਲਨਾਡੂ, ਬਿਹਾਰ, ਯੂਪੀ, ਸਾਰੇ ਦੇਸ਼ ਵਿੱਚ, ਸੰਸਾਰ ਵਿੱਚ ਬੈਠੇ ਸਿੱਖਾਂ ਦੇ ਜਥੇਦਾਰ। ਸੋ ਉਸ ਪ੍ਰਕਿਰਿਆ ਨੂੰ ਉਹਨਾਂ ਨੂੰ ਬਣਾਉਣ 'ਚ, ਉਹਨਾਂ ਨੂੰ ਲਾਹੁਣ 'ਚ ਕੋਈ ਐਸੀ ਪੰਥ ਪ੍ਰਵਾਨਿਤ ਪ੍ਰਕਿਰਿਆ ਹੋਣੀ ਚਾਹੀਦੀ ਹੈ ਜਿਹਨੂੰ ਸਮੁੱਚਾ ਸਿੱਖ ਜਗਤ ਪ੍ਰਵਾਨ ਕਰੇ। ਇਹ ਨਹੀਂ ਹੈ ਵੀ 11 ਬੰਦੇ ਐਗਜ਼ੈਕਟਿਵ ਦੇ ਬਣਾ ਉੱਠ ਉੱਠ ਕੇ ਜਿਹਨੂੰ ਮਰਜ਼ੀ ਲਾਹ ਦਿਆ ਕਰਨ, ਜਿਹਨੂੰ ਮਰਜ਼ੀ ਲਾ ਦਿਆ ਕਰਨ। ਇਹ ਅਸੀਂ ਉਹਨਾਂ ਬਹੁਤ ਉੱਚੇ ਰੁਤਬਿਆਂ ਦਾ ਹੀ ਮਾਣ ਮਰਿਆਦਾ ਨੂੰ ਘਟਾ ਰਹੇ ਹਾਂ ਜੋ ਘਟਾਈ ਗਈ ਹੈ ਪਿਛਲੇ ਸਮੇਂ 'ਚ।
ਜੀ, ਮੇਰਾ ਆਖਰੀ ਸਵਾਲ, ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮਨਾਈ ਗਈ ਤੇ ਉੱਥੇ ਹੀ ਨਵੇਂ ਜਥੇਦਾਰ ਨੇ ਇੱਕ ਸੁਨੇਹਾ ਲਗਾਇਆ ਨੌਜਵਾਨਾਂ ਨੂੰ ਕਿ ਪ੍ਰਧਾਨ ਸਾਹਿਬ ਵਰਗੇ ਬਣੋ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਚਲੋ, ਇਹਦਾ ਤਾਂ ਜਵਾਬ ਜਥੇਦਾਰ ਜੀ ਤੋਂ ਲੈ ਲਿਓ, ਅਸੀਂ ਤਾਂ ਕੀ ਕਹਿਣਾ। ਉਹਨਾਂ ਨੂੰ ਪੁੱਛ ਲਿਓ ਵੀ ਉਹ ਕਿਹੋ ਜਿਹਾ ਬਣਾਉਣਾ ਚਾਹੁੰਦੇ ਨੇ ਯੂਥ ਨੂੰ। ਅਸੀਂ ਯੂਥ ਨੂੰ ਇੱਕ ਵਾਰੀ ਇੱਕ ਜ਼ਰੂਰ ਬੇਨਤੀ ਕਰਦੇ ਹਾਂ ਕਿ ਯੂਥ ਅੱਜ ਜਿਸ ਆਪਾਂ ਪਵਿੱਤਰ ਧਰਤੀ ਤੇ ਖੜ੍ਹੇ ਹਾਂ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਪਵਿੱਤਰ ਧਰਤੀ ਤੇ, ਉਸ ਸ਼ਹਾਦਤ ਨੂੰ ਯਾਦ ਰੱਖ ਕੇ ਸਿੱਖੀ ਨੂੰ ਪਰਨਾਏ ਹੋਣ ਆਪਣੇ ਆਪ 'ਚ ਔਰ ਸਿੱਖ ਕੌਮ ਨੂੰ ਜਾਗਰੂਕ ਕਰਨ ਲਈ ਅੱਗੇ ਹੋ ਕੇ ਅਗਵਾਈ ਕਰਨ, ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਦੇਣ ਵਿੱਚ ਸਹਿਯੋਗ ਕਰਨ। ਔਰ ਯੂਥ ਦੀ ਅਗਵਾਈ ਬਿਨਾਂ ਕੌਮ ਕਦੇ ਤਰੱਕੀ ਨਹੀਂ ਕਰ ਸਕਦੀ। ਔਰ ਯੂਥ ਤੋਂ ਉਮੀਦ ਰੱਖਦੇ ਹਾਂ ਕਿ ਉਹ ਜਿੱਥੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਲੜਨ, ਉੱਥੇ ਪੰਥ ਲਈ, ਪੰਜਾਬ ਲਈ ਆਪਣਾ ਵਡਮੁੱਲਾ ਯੋਗਦਾਨ ਪਾਉਣ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।